ਓਕੇ, ਸੰਸਦੀ ਤਾਂ ਹੋ ਗਏ ਪੀਐਮ ਵਾਲੇ ਇਲੈਕਸ਼ਨ।
ਆਪਾਂ ਮੁਲਾਜ਼ਮਾਂ ਦੇ ਨਾਮ ਵੀ ਲਿਖਾ ਦਿੰਦੇ ਵਿੱਚ।
ਸੁਖਮੀਤ ਸਿੰਘ।
ਸੁਖਮੀਤ ਸਿੰਘ।
SI। ਕੀ ਨਾਂ ਜੀ ਤੁਹਾਡਾ?
ਨਸ਼ਾ ਵਿਰੁੱਧ ਜੀ ਅਸੀਂ ਵੱਖ-ਵੱਖ ਤਰ੍ਹਾਂ ਦੇ ਸਾਡੇ ਕੈਸ਼ ਆਪਰੇਸ਼ਨ, ਨਾਕੇ ਲਾਗੇ ਚੈੱਕ ਕੀਤੀ ਜਾਂਦੀ ਆ। ਹਰ ਤਰ੍ਹਾਂ ਦੇ ਵੱਖਰੇ ਵੱਖਰੇ ਤਰ੍ਹਾਂ ਸਵੇਰੇ ਰੇਡ ਕੀਤੇ ਜਾਂਦੇ ਆ। ਐਸਐਸਪੀ ਸਾਹਿਬ ਫਿਰੋਜ਼ਪੁਰ ਵੱਲੋਂ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ। ਇਸੇ ਦੌਰਾਨ ਜਿਹੜੀ ਕਿ ਅਸੀਂ ਸੁਨੀਲ ਕੁਮਾਰ son of Sadiq, ਉਹਦੇ ਕੋਲ ਜਿਹੜੀ 50 ਬੋਤਲਾਂ ਨਜਾਇਜ਼ ਸ਼ਰਾਬ ਜਿਹੜੀ ਬਰਾਮਦ ਕੀਤੀ ਤੇ FIR ਹੋ ਗਈ ਜੀ, FIR number 57। Arrest ਕਰ ਲਿਆ ਜੀ, ਬਾਕੀ ਇਹਨੂੰ ਕੋਰਟ 'ਚ ਖੜਾਂਗੇ।